ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਮਿੱਤਰੋ? ਤੁਹਾਨੂੰ ਸ਼ੌਂਕ ਕਰਾਈਦਾ ਜਿੱਥੇ ਵੀ ਜਾਈਦਾ, ਤੇ ਅੱਜ ਦਾ ਸ਼ੌਂਕ ਪੂਰਾ ਹੀ ਐਂਡ ਆ ਬਾਈ। ਤੁਹਾਨੂੰ ਇੱਕ ਦੋ ਕਬੂਤਰ ਆਪਾਂ ਹੱਥ 'ਚ ਫੜ ਕੇ ਦਿਖਾਉਂਦੇ ਆ, ਟੀਰੇ ਟੀਰੀਆਂ। ਇਹ ਖੁੱਡੇ ਦੇ ਵਿੱਚ ਜਿੰਨੇ ਤੁਸੀਂ ਕਬੂਤਰ ਦੇਖ ਰਹੇ ਹੋ, ਇਹ ਲਗਭਗ ਸਾਰੇ ਬਾਜੀਆਂ ਦੋ ਦੋ ਤਿੰਨ ਤਿੰਨ ਜਿੱਤੇ ਹੋਏ ਨੇ। ਇੱਕ ਦੋ ਕਬੂਤਰ ਹੀ ਹੋਣਗੇ ਜਿਹੜੇ ਇਹਨਾਂ 'ਚੋਂ ਬਾਜੀ ਨਹੀਂ ਉਡਾਏ, ਵੈਸੇ ਰੋਕੇ ਹੋਏ ਆ, ਬਾਕੀ ਸਾਰੇ। ਤੇ ਛੱਤ ਆ ਬਾਈ ਗੋਲੇ ਪੱਖੋਵਾਲ ਦੀ ਬਾਈ, ਫੇਰ ਤੁਹਾਨੂੰ ਦੱਸ ਦਈਏ। ਕੋਸ਼ਿਸ਼ ਰਹਿੰਦੀ ਆ ਵੀ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ, ਠੀਕ ਆ। ਉਹ ਟੀਰੀ ਦਿਖਾਇਓ ਵੀਰੇ ਜਿਹੜੀ ਆ, ਆਹ ਤੁਹਾਨੂੰ ਦਿਖਾਉਂਦੇ ਆ ਬਾਈ। ਲਾਈਵ ਦੇ ਵਿੱਚ ਕੋਸ਼ਿਸ਼ ਕੀਤੀ ਸੀ ਦਿਖਾਉਣ ਦੀ ਬਾਈ, ਕਲੀਅਰ ਨਹੀਂ ਸੀ ਆ ਰਿਹਾ, ਤੇ ਮੈਂ ਕਿਹਾ ਆਪਾਂ ਭਰਾਵਾਂ ਨੂੰ ਸ਼ੌਂਕ ਕਰਾਵਾਂਗੇ। ਇਹ ਦੇਖੋ ਬਾਈ, ਟੀਰੀ ਕਬੂਤਰੀ ਆ, ਚਿੱਟੀ ਅੱਖ ਦੀ, ਚਿੱਟਾ ਦੇ ਵਿੱਚ ਕਾਲਾ ਟੀਰ ਆ। ਦੋ ਬਾਜੀਆਂ ਜੇਤੂ ਹੈ ਬਾਈ?
ਇਹ ਨਹੀਂ, ਦੂਸਰੀ ਜਿੱਤੀ ਹੋਈ ਆ।
ਦੂਸਰੀ ਆ ਜਿੱਤੀ ਹੋਈ।
ਇਹ ਵੀ ਜਿੱਤੀ ਹੋਈ, ਇੱਕੋ ਹੀ ਛੱਡੀ ਸੀ।
ਇਹ ਇੱਕ ਹੀ ਜਿੱਤੀ ਆ।
ਚੱਕ ਲਈ ਸੀ ਕਿਸੇ ਨੇ, ਮੁੜ ਗਈ ਆਪਣੇ।
ਠੀਕ ਆ, ਠੀਕ ਆ ਬਾਈ ਜੀ। ਤੇ ਇਹ Foji Dhamot ਵਾਲੇ ਇੱਕ ਬਾਈ ਲੱਲੂਆਣੇ ਵਾਲੇ ਸਰਪੰਚ ਵਾਲੇ ਆ ਬਾਈ ਕੋਲ ਇੱਕ ਦੋ ਜੋੜੇ, ਤੇ ਬਾਕੀ ਜਿਹੜੇ ਜ਼ਿਆਦਾ ਕਬੂਤਰ ਫੌਜੀ ਵਾਲਿਆਂ ਦੇ ਵਿੱਚੋਂ ਹੀ ਆ, ਠੀਕ ਆ।
ਬਿੱਟੂ ਬਾਬੇ ਦੇ ਘਰੋਂ।
ਤੇ ਬਿੱਟੂ ਬਾਬੇ ਦੇ ਘਰੋਂ ਆਏ ਹੋਏ ਆ ਵਿੱਚ ਕਾਫੀ ਕਬੂਤਰ।
ਆਹ ਜਿੱਤੀ ਆ ਦੋ ਬਾਜੀ।
ਇਹ ਦੋ ਬਾਜੀਆਂ ਜਿੱਤੀ ਆ ਬਾਈ, ਸ਼ਾਹ ਅੱਖੀ ਆ ਪੂਰੀ ਇਹ ਕਬੂਤਰੀ, ਤੇ ਇਹ ਦੋ ਬਾਜੀਆਂ ਜੇਤੂ ਆ ਬਾਈ। ਤੁਹਾਨੂੰ ਸ਼ੌਂਕ ਕਰਾ ਦਿੰਨੇ ਇੱਕ ਵਾਰ ਕਬੂਤਰਾਂ ਦਾ ਇਹਨਾਂ ਦਾ। ਆਹ ਲਓ ਜੀ, ਇੱਕ ਜੋੜਾ ਆਇਆ। ਇਹ ਜੋੜੀ ਆ?
ਨਹੀਂ ਨਹੀਂ, ਉਹ ਬੱਚੇ ਵਾਲੀ ਆ।
ਉਹ ਬੱਚਿਆਂ ਵਾਲੀ, ਠੀਕ ਆ, ਹੋਰ ਆ।
ਕਬੂਤਰ ਆਪਣਾ।
ਸਹੀ ਆ। ਅੰਡੇ ਰੱਖੇ ਹੋਏ ਆ ਲਗਭਗ ਸਾਰੇ ਦੇ ਸਾਰੇ ਜੋੜਿਆਂ ਨੇ ਬਾਈ ਇਸ ਟਾਈਮ। ਤੇ ਕਬੂਤਰ ਜਿੰਨੇ ਦੇਖ ਰਹੇ ਹੋ ਬਾਈ, ਤੁਹਾਡੇ ਸ਼ੌਂਕ ਦੇ ਲਈ ਆ ਵੀਰ, ਸੇਲ ਨਹੀਂ ਹੈਗੇ ਮੇਰਾ ਭਰਾ। ਸੇਲ ਦੇ ਵਾਸਤੇ ਕੋਈ ਫੋਨ ਨਾ ਕਰਿਓ। ਸ਼ੌਂਕ ਕਰਾ ਰਹੇ ਹਾਂ ਗੋਲੇ ਪੱਖੋਵਾਲ ਦੇ ਕਬੂਤਰਾਂ ਦਾ। ਟੌਪ ਕਲਾਸ ਬਰੀਡਾਂ ਨੇ ਬਾਈ ਹੁਣਾਂ ਦੇ ਕੋਲ, ਠੀਕ ਹੈ ਜੀ। ਤੇ ਗਿਣਤੀ ਦੇ ਜੋੜੇ ਲਾਏ ਨੇ ਬਾਈ ਹੁਣਾਂ ਨੇ, ਠੀਕ ਹੈ ਜੀ।
ਦੋ ਬਾਜੀ ਜਿੱਤਿਆ।
ਇਹ ਵੀ ਦੋ ਬਾਜੀਆਂ ਜਿੱਤਿਆ ਬਾਈ, ਆਹ ਦੇਖ ਲਓ, ਸ਼ਾਹ ਅੱਖਾਂ ਕਬੂਤਰ ਆ। ਇਹ ਵੀ ਫੌਜੀ ਉਸਤਾਦ ਵਾਲੇ ਕਬੂਤਰ ਆ। ਬਾਬੇ ਬਿੱਟੂ ਦੇ ਘਰੋਂ ਕਾਫੀ ਕਬੂਤਰ ਆਏ ਨੇ ਬਾਈ ਹੁਣਾਂ ਦੇ ਕੋਲ, ਤੇ ਹੁਣ ਤੇ ਆਪਣੇ ਘਰ ਦੇ ਵੀ ਕਾਫੀ ਪੱਠੇ ਪੱਠੀਆਂ ਬਾਈ ਹੁਣਾਂ ਨੇ ਬਣਾ ਲਏ ਨੇ। ਤੇ ਆਹ ਲਾਲ ਰੱਤਾ ਬਿੰਦਰ ਪੂਹਲੇ ਵਾਲੇ ਕਬੂਤਰਾਂ ਤੋਂ ਉਸਤਾਦ ਜੀ ਵਾਲਿਆਂ ਚੋਂ। ਤੇ ਇੱਕ ਆ ਨੀਚੇ ਬੈਠੀ ਆ ਡੱਬੀ, ਇਹ ਉਹੀ ਡੱਬੀ ਆ ਬਾਈ?
ਹਾਂ।
ਇਹ ਪਿਓਰ ਡੱਬੀ ਆ ਜਿਹਦੇ ਬੱਚੇ ਬਹੁਤ ਉੜਦੇ ਆ। ਇਹਦਾ ਇੱਕ ਬੱਚਾ ਸਾਡੇ ਕੋਲ ਵੀ ਕਰਨੈਲਗੰਜ ਬਾਜੀ ਜਿੱਤਿਆ ਸੀ ਬਾਈ, ਆਪਾਂ ਲੈ ਕੇ ਗਏ ਸੀ ਲਾਲ ਗਿੱਚੀ ਦਾ। ਬਾਅਦ ਚ ਦੂਜੀ ਬਾਜੀ ਵਿੱਚ ਉਹ ਬੱਚਾ ਗੁਆਚ ਗਿਆ ਸੀ, ਬੰਦਿਆਂ ਨੇ ਦੱਬ ਲਿਆ ਤੇ ਦਿੱਤਾ ਨਹੀਂ। ਆਹ ਚਿੱਟੀਆਂ ਅੱਖਾਂ ਦੀ ਆ ਇੱਕ, ਤੇ ਇਹਨੇ ਇੱਕ ਬੱਚਾ ਕੱਢਿਆ ਹੋਇਆ ਬਾਈ। ਠੀਕ ਹੈ ਜੀ, ਚੱਲਦੇ ਆਂ ਅੱਗੇ ਬਾਈ। ਇਹ ਤੁਸੀਂ ਕਬੂਤਰ ਦੇਖ ਲਏ ਇੱਕ ਖੁੱਡੇ ਦੇ, ਤੇ ਹੁਣ ਆਪਾਂ ਚੱਲਦੇ ਆਂ ਅੱਗੇ। ਤੇ ਕੁਝ ਵੱਡੇ ਜ਼ਿਆਦਾ ਉਮਰ ਦੇ ਕਬੂਤਰ ਆ ਜਿਹੜੇ ਬਾਈ ਹੁਣਾਂ ਨੇ ਛੱਡੇ ਹੋਏ ਇਹਦੇ ਵਿੱਚ, ਤੁਹਾਨੂੰ ਦੱਸ ਦਈਏ। ਆਹ ਦੇਖ ਲਓ ਜੀ, ਇਹ ਜਿੰਨੇ ਵੀ ਕਬੂਤਰ ਇਹਦੇ ਵਿੱਚ ਆ, ਇਹਨਾਂ ਦੀ ਉਮਰ ਜ਼ਿਆਦਾ ਹੋ ਚੁੱਕੀ ਆ ਜੀ। ਦੂਸਰੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹਦੇ ਵਿੱਚ ਦੋ ਜੋੜੇ ਇਹਦੇ ਵਿੱਚ ਆ। ਆਹ ਕਰੋ ਸ਼ੌਂਕ। ਆਹ ਇੱਕ ਟੀਰੀ ਕਬੂਤਰੀ ਆ ਕਾਲੀ ਚਿੱਟੀ ਦੀ, ਤੇ ਖੱਟੀਆਂ ਦਾ ਨਾਲ ਕਬੂਤਰ ਆ ਬਾਈ ਇਹਦੇ ਲੱਗਾ ਹੋਇਆ। ਆਹ ਦੇਖੋ, ਬਹੁਤ ਹੀ ਵਧੀਆ ਸ਼ਾਨਦਾਰ ਜੋੜਾ, ਨਵਾਂ ਜੋੜਾ ਛੱਡਿਆ ਇਹ ਵੀ। ਤੇ ਇੱਕ ਜੋੜਾ ਆਹ ਦੇਖ ਲਓ ਬਾਈ, ਟਾਂਕਾ ਕਬੂਤਰ ਆ ਤੇ ਖੱਟੀਆਂ ਦੀ ਜਿਹੜੀ ਆ ਕਬੂਤਰੀ ਆ ਇਹਦੇ ਵਿੱਚ ਜੀ। ਇਹ ਵੀ ਨਵਾਂ ਜੋੜ ਛੱਡਿਆ ਜੀ। ਜੋੜ ਪੱਕੇ ਕਰ ਕਰਕੇ ਬਾਈ ਫਿਰ ਖੁੱਡੇ 'ਚ ਛੱਡੀ ਜਾਣੇ ਆ, ਫੇਰ ਖੁੱਡੇ ਦੇ ਵਿੱਚ ਛੱਡੀ ਜਾਣੇ ਆ।
ਹਾਂ, ਖੁੱਡੇ ਛੱਡ।
ਮਿਹਨਤ ਬੜੀ ਆ ਬਾਈ, ਐਵੇਂ ਨਹੀਂ ਬੱਚੇ ਬਣਦੇ ਤੇ ਐਵੇਂ ਨਹੀਂ ਬਾਜ਼ੀਆਂ ਜਿੱਤਦੇ। ਤੇ ਬਾਈ ਹੁਣੀ ਬਹੁਤ ਸਾਰੀਆਂ ਬਾਜ਼ੀਆਂ ਜਿੱਤੇ ਨੇ ਇਸ ਵਾਰ। ਤੇ ਹੁਣ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਹਾਂ ਬਾਈ ਹੁਣਾਂ ਦੇ ਕਬੂਤਰਾਂ ਦਾ। ਤੇ ਆਹ ਕਰੋ ਸ਼ੌਂਕ ਬਾਈ। ਇਹ ਵੱਡੇ ਕਬੂਤਰ ਆ ਜਿਹੜੇ ਜੋੜੀਆਂ 'ਚ ਨਹੀਂ ਲਾਏ, ਤੇ ਕਈਆਂ ਦੀ ਉਮਰ ਜ਼ਿਆਦਾ ਆ ਤਾਂ ਨਹੀਂ ਲਾਏ, ਤੇ ਕਈ ਅਜੇ ਤੱਕ ਫ੍ਰੀ ਬੈਠੇ ਆ। ਇਹਨਾਂ ਦੇ ਜੋੜੇ ਬਾਅਦ ਵਿੱਚ ਲੱਗਣਗੇ ਤੇ ਫੇਰ ਬੱਚੇ ਲਏ ਜਾਣਗੇ। ਇੱਧਰ ਆ ਜਾਓ ਗੱਲ, ਗੁੜ ਰੰਗੇ ਰੱਤੇ ਵੀ ਬਾਈ ਹੁਣਾਂ ਦੇ ਕੋਲ ਕਾਫੀ ਨੇ। ਠੀਕ ਹੈ ਜੀ। ਇਹ ਪੁਰਾਣੇ ਕਾਫੀ ਉਮਰ ਦੇ ਵਿੱਚ ਵੱਡੇ ਕਬੂਤਰ ਵੀ ਇਹਦੇ ਵਿੱਚ ਬੈਠੇ ਹੋਏ ਨੇ ਬਾਈ। ਤੇ ਇਹ ਸਾਰੇ ਦੇ ਸਾਰੇ ਕਬੂਤਰ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਉੱਪਰ, ਤੇ ਤੁਹਾਨੂੰ ਆਪਾਂ ਉੱਪਰ ਜਿਹੜੇ ਬਾਈ ਦੇ ਕਬੂਤਰ ਆ ਉਹਨਾਂ ਦਾ ਕਰਾਉਂਦੇ ਆ ਸ਼ੌਂਕ। ਠੀਕ ਹੈ ਜੀ। ਆਹ ਛੱਤ ਦੇ ਉੱਪਰ ਬਣਾਏ ਹੋਏ ਆ ਖੁੱਡੇ, ਤੇ ਨਿੰਮ ਦੇ ਬੂਟੇ ਬਾਈ ਹੁਣਾਂ ਨੇ ਘਰ ਦੇ ਵਿੱਚ ਲਾਏ ਹੋਏ ਨੇ 2-3। ਬਾਈ ਦੇ ਜਿਹੜੇ ਜਿੱਤੇ ਇਨਾਮ ਨੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ, ਵੀਡੀਓ ਦੇ ਨਾਲ ਬਣੇ ਰਹੋ ਮੇਰੇ ਭਰਾ। ਇਹ ਹੈ ਛੱਤ ਬਾਈ ਹੁਣਾਂ ਦੀ, ਤੇ ਆਹ ਦੇਖੋ ਜੀ ਫੁੱਲਾਂਦਾਰ ਛਤਰੀ ਲਾਈ ਹੋਈ ਆ। ਤੇ ਆਹ ਕੁਝ ਨਵੇਂ ਬੱਚੇ ਛਤਰੀ ਤੇ ਵੀ ਚਾੜਤੇ ਆ ਬਾਈ ਹੁਣਾਂ ਨੇ, ਦੇਖ ਲਓ। ਇਹ ਸਾਰੇ ਨਵੇਂ ਬੱਚੇ ਆ ਵੀਰੇ, ਅੰਦਰੋਂ ਦੀ ਹੋ ਕੇ ਤੁਹਾਨੂੰ ਦਿਖਾਉਂਦੇ ਆ ਬਾਈ।
ਹਾਂ, ਨਵੇਂ ਆ ਕੁਛ।
ਪੂਰਾ ਵਧੀਆ ਸ਼ੌਂਕ ਆ ਗੋਲਾ ਪੱਖੋਵਾਲ ਬਾਈ, ਇਸ ਏਰੀਆ ਦੇ ਵਿੱਚ ਵਧੀਆ ਬਾਜ਼ੀਆਂ ਜਿੱਤਦੇ ਨੇ ਬਾਈ ਹੁਣੀ।
ਇਹ ਖਾਲੀ ਆ, ਉਧਰ ਹੀ ਛੱਡ।
ਲਓ ਵੀ ਮਿੱਤਰੋ, ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਬੱਚੇ ਆ ਜਿਹੜੇ ਛਤਰੀਆਂ ਤੇ, ਤੇ ਆਹ ਛਤਰੀ ਆ ਬਾਈ ਹੁਣਾਂ ਦੀ। ਤੇ ਆ ਜਾਓ ਤੁਹਾਨੂੰ ਕਰਾਈਏ ਬਾਈ ਇਹਨਾਂ ਦਾ ਸ਼ੌਂਕ। ਆ ਮੇਰੇ ਖਿਆਲ ਦੇ ਨਾਲ 3 ਤੇ 3 6 ਤੇ 3 9 ਤੇ 3 12, 14 15 ਬੱਚੇ ਆ ਬਾਈ ਛਤਰੀ ਤੇ ਬੈਠੇ ਨੇ। ਲਾਲ ਰੱਤੇ ਵੀ ਆ, ਖੱਟੀਆਂ ਦੇ, ਚਿੱਟੀਆਂ ਦੇ, ਬਹੁਤ ਤਗੜੇ ਤਗੜੇ ਬੱਚੇ ਆ ਬਾਈ।
ਆਹ ਕਬੂਤਰ ਆ ਹਲੇ ਵੱਡੇ।
ਐ ਕਰੋ ਸ਼ੌਂਕ ਬਈ ਇਹਨਾਂ ਬੱਚਿਆਂ ਦਾ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜਰੂਰ ਮਿੱਤਰੋ। ਬਾਰ-ਬਾਰ ਦੇਖਣ ਨੂੰ ਨਹੀਂ ਮਿਲਦਾ, ਕਿਤੇ ਕਿਤੇ ਸ਼ੌਂਕ ਮਿਲਦਾ, ਸਪੈਸ਼ਲ ਹੀ ਆਏ ਸੀ ਬਾਈ ਹੁਣਾਂ ਦੇ ਕੋਲ। ਠੀਕ ਹੈ ਜੀ, ਤੁਹਾਨੂੰ ਦੱਸਦੇ ਆ ਨੀਚੇ ਇੱਕ ਜੋੜਾ ਛੱਡਿਆ ਫੌਜੀ ਵਾਲਿਆਂ ਦਾ, ਬਾਈ ਹੁਣਾਂ ਦੇ ਕੋਲੋਂ ਕਬੂਤਰੀ ਗਈ ਸੀ ਤੇ ਬਾਬੇ ਬਿੱਟੂ ਧਮੋੜ ਦੇ ਘਰੋਂ ਆਇਆ ਹੋਇਆ ਸੀ ਕਬੂਤਰ, ਤੇ ਉਹ ਜੋੜਾ ਬਾਈ ਹੁਣਾਂ ਦੇ ਕੋਲ ਆਪਾਂ ਇੱਥੇ ਛੱਡ ਦਿੱਤਾ ਜੀ। ਉਹਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਇੱਕ ਦੇਖੋ ਆਹ ਕਾਲੀ ਮਖਿਆਲੀ ਬਾਈ, ਇਹ ਕਿਹੜਿਆਂ ਨੇ ਕੱਢੀ ਆ ਕਾਲੀ ਮਖਿਆਲੀ?
ਇਹ ਪੂਲੇ ਵਾਲੇ ਬਿੰਦਰ ਵਾਲੇ ਕਬੂਤਰਾਂ ਚੋਂ ਕੱਢੇ ਆ।
ਅੱਛਾ, ਇਹ ਬਿੰਦਰ ਉਸਤਾਦ ਬਿੰਦਰ ਪੂਲੇ ਵਾਲੇ ਜਿਹੜੇ ਕਬੂਤਰ ਆ ਉਹਨਾਂ ਚੋਂ ਨਿਕਲੇ ਆ ਬਈ ਕਾਲੇ ਮਖਿਆਲੇ ਦੋਨੇ ਹੀ ਹੈ।
ਹਾਂ, ਕੋਲਾਂ ਕਹਿ ਦਿੰਦੇ ਉਹ ਨੇ।
ਕੋਇਲਾਂ ਹੀ ਕਹਿ ਦਿੰਦੇ ਆ ਇਹਨਾਂ ਨੂੰ, ਕਾਲੀਆਂ ਕੋਇਲਾਂ ਮਖਿਆਲੀਆਂ। ਇਹ ਨਰ ਆ ਕਿ ਮਦੀਨਾ ਆ?
ਮਦੀਨਾ ਨਿਕਲੀਆਂ ਨੇ, ਨਰ ਨਹੀਂ ਕੱਢ।
ਦੋਨੇ ਹੀ।
ਹਾਂ।
ਲਓ ਬਾਈ ਦੇਖ ਲਓ ਕਿੱਦਾਂ ਦਾ ਇਹਨਾਂ ਦਾ ਅੱਖਾਂ ਹੀ ਆ, ਜਲਾਦ ਹੀ ਆ ਕਬੂਤਰੀਆਂ ਕਾਹਦੀਆਂ, ਵਜੂਦ ਹੀ ਬੜੇ ਬੜੇ ਵੱਡੇ ਆ ਇਹਨਾਂ ਦੇ।
ਬਹੁਤ ਵਧੀਆ ਸ਼ੌਂਕ।
ਇਹ ਵੱਡੇ ਵਿੱਚ ਬਾਜੀ ਛੱਡਣ ਵਾਲੇ ਕਬੂਤਰ ਨੇ।
ਅੱਛਾ, ਜਿਹੜੇ ਬਚ ਗਏ।
ਹਾਂ, ਵਿੱਚ ਵੱਡੇ ਕਬੂਤਰ ਆਪਣੇ।
ਆਹ ਲਓ ਬਈ, ਵਿੱਚ ਵੱਡੇ ਕਬੂਤਰ ਆ ਤੇ ਵਿੱਚ ਕੁਝ ਜਿਹੜੇ ਬਾਜੀ ਛੱਡੇ ਨਹੀਂ ਗਏ ਉਹ ਆ ਬਾਈ। ਆ ਚਿੱਟਾ ਟੀਰ ਕਾਲੀ ਕੱਛ ਵਾਲਾ ਇੱਕ ਬੈਠਾ।
ਇਹ ਸਾਰੇ ਫੌਜੀ ਵਾਲੇ ਕਬੂਤਰ ਨੇ ਜਿੰਨੇ ਵੀ ਆ।
ਠੀਕ ਆ।
ਇੱਕ ਆ ਲਾਲ ਚੀਨੇ ਕਬੂਤਰ ਤੋਂ।
ਆ ਲਾਲ ਚੀਨਾ ਛੱਡ ਕੇ ਬਾਕੀ ਸਾਰੇ ਫੌਜੀ ਵਾਲੇ ਹੈ।
ਸਾਰੇ ਫੌਜੀ ਵਾਲੇ ਕਬੂਤਰ ਆ ਮੇਰੇ ਕੋਲ।
ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ, ਬੜੀ ਮਿਹਨਤ ਦੇ ਨਾਲ ਬਣੇ ਨੇ ਬਾਈ ਕਬੂਤਰ। ਤੇ ਆਹ ਬੱਚੇ ਛੱਡਣ ਨੂੰ ਰਹਿ ਗਏ ਬਾਜੀ ਯਾਰ ਹੈਂ।
ਨਹੀਂ ਨਹੀਂ, ਛੱਡਾਂਗੇ, ਉੱਡਦੇ ਨੇ।
ਅੱਛਾ, ਉੱਡਦੇ ਆ ਅਡਾਰਾਂ ਚ ਆ, ਹੁਣ ਦੂਸਰਾ ਅੱਗੇ ਉੱਡਣਗੀਆਂ।
ਹਾਂ, ਉੱਡਦੇ ਨੇ, ਛੱਡ ਦੇਣਾ ਅਡਾਰਾਂ। ਹਾਂ, ਦੂਸਰਾ ਉਡਾਵਾਂਗੇ, ਅੱਗੇ ਤਾਂ ਕਦੇ ਉਡਾਈਆਂ ਨਹੀਂ, ਐਤਕੀ ਉਡਾਵਾਂਗੇ।
ਠੀਕ ਆ, ਠੀਕ ਆ ਬਾਈ। ਦੇਖੋ ਵੀ ਮਿੱਤਰੋ, ਕਰੋ ਸ਼ੌਂਕ ਮੇਰੇ ਵੀਰ। ਆਹ ਜਿਹੜੇ ਕਬੂਤਰ ਆ ਨਰ, ਨੌ ਕੁ ਨਰ ਨੇ ਇਸ ਖੁੱਡੇ 'ਚ। ਆਹ ਜਿਹੜਾ ਫੜਿਆ ਹੋਇਆ ਚਿੱਟੀਆਂ ਅੱਖਾਂ ਦਾ ਨਲੀ ਪੈਰਾ। ਆਹ ਦੇਖੋ ਬਈ, ਕਬੂਤਰ ਮੈਨੂੰ ਬੜਾ ਵਧੀਆ ਲੱਗਾ। ਅੱਖ 'ਚ ਤੀਰ ਜਿਹਾ ਸ਼ਾਇਦ ਬਣਾਉਂਦਾ ਥੋੜਾ ਜਿਹਾ, ਹਨਾ।
ਇਹ ਫੌਜੀ ਵਾਲਿਆਂ ਦਾ ਹੀ ਹੈ ਸਾਰੇ।
ਅੱਛਾ, ਆਹ ਦੇਖੋ ਬਈ, ਅੱਖ 'ਚ ਥੋੜਾ ਜਿਹਾ ਨਾ ਟੀਰ ਬਣਦਾ ਇਹਦੇ, ਚਿੱਟੀਆਂ ਅੱਖਾਂ ਨੇ ਇਹਦੀਆਂ, ਬੜਾ ਚੰਗਾ ਬਈ। ਤੇ ਦੂਜੀ ਅੱਖ ਜਿਹੜੀ ਇਹ 'ਚ ਵੀ ਥੋੜਾ ਜਿਹਾ ਬਣਦਾ ਟੀਰ।
ਹਾਂ, ਇਹ ਅੱਖਾਂ ਚੇਂਜ ਕਰ ਲੈਂਦੇ ਆ ਕਈ ਵਾਰੀ।
ਕਲਫਾਂ ਲੱਗੀਆਂ ਹੋਈਆਂ, ਉੱਡਣ ਦੇ ਲਈ ਤਿਆਰ ਬਈ। ਬਾਜੀਆਂ ਦੇ ਵਿੱਚ ਇਹਨਾਂ ਨੂੰ ਛੱਡਦੇ ਨੇ ਬਾਈ ਹੁਣੀ।
ਆਹ ਛੱਡਾਂਗੇ ਸ਼ਾਇਦ ਅਸੀਂ ਬਾਜੀ ਤੇ।
ਅੱਛਾ, ਆਹ ਛੱਡਣਾ ਹੁਣ ਹੈਂ।
ਹਾਂ, ਕਾਲੀ ਟੋਰੀ ਵਾਲਾ।
ਕਾਲੀ ਟੌਰੀ ਕੀਤੀ ਆ ਬਈ ਇਹਦੀ, ਅੱਧੀ ਪੂਛ ਕੀਤੀ ਹੋਈ ਆ ਤੇ ਸ਼ਾਹ ਅੱਖਾਂ ਏ। ਬਹੁਤ ਹੀ ਵਧੀਆ ਸ਼ਾਨਦਾਰ ਕਬੂਤਰ ਬਈ। ਆਹ ਦੇਖੋ ਬਈ, ਇੱਕ ਲਾਲ ਸਰਾ ਚਿੱਟੀਆਂ ਅੱਖਾਂ ਦਾ।
ਇਹ ਸਰਪੰਚ ਕੇ ਜਾਦੂ ਕਿਉਂ ਆਈ ਸੀ ਕਬੂਤਰੀ ਉਹਦਾ।
ਅੱਛਾ, ਜਾਦੂ ਸਰਪੰਚ ਜੀ ਦੇ ਘਰੋਂ ਜਿਹੜੀ ਆਈ ਸੀ ਕਬੂਤਰ।
ਹਾਂ ਹਾਂ, ਹਨੀ ਬਾਈ।
ਅੱਛਾ, ਹਨੀ ਬਾਈ ਹੁਣਾਂ ਦੇ, ਹਨੀ ਸਰਪੰਚ ਦੇ ਘਰੋਂ ਜਿਹੜੀ ਕਬੂਤਰੀ ਆਈ ਸੀ, ਕਬੂਤਰੀ ਵੀ ਵਾਪਸ ਕਰ ਦਿੱਤੀ ਤੇ ਉਹਦਾ ਅੱਗੇ ਪੱਠਾ ਬਾਈ ਨਰ ਨਿਕਲ ਆਇਆ ਤੇ ਬਾਜੀ ਨਹੀਂ ਛੱਡਿਆ ਗਿਆ ਹੈ, ਰੱਖ ਲਿਆ, ਰੋਕ ਲਿਆ ਨਸਲ ਵਾਸਤੇ ਬਾਈ, ਇੱਕੋ ਹੀ ਆ।
ਪੱਠਾ ਨਾਲ ਨਿਕਲਿਆ ਸੀ। ਨਾ ਨਾ, ਰੱਖ ਲਿਆ ਫਿਰ ਅਸੀਂ।
ਠੀਕ ਹੈ ਜੀ। ਇਹ ਜ਼ਿਆਦੇ ਬਾਈ ਹੁਣਾਂ ਦੇ ਕੋਲ ਤੁਸੀਂ ਦੇਖ ਸਕਦੇ ਹੋ ਸ਼ਾਹ ਅੱਖੀ ਬਰੀਡ, ਜਿਵੇਂ ਫੌਜੀ ਉਸਤਾਦ ਵਾਲੇ ਨੇ। ਐਂ ਦੇਖੋ ਬਾਈ, ਸ਼ਾਹ ਅੱਖਾਂ ਤੇ ਕਬੂਤਰ ਦਾ ਵਜੂਦ ਵੀ ਬੜਾ ਤਗੜਾ ਇਹਦਾ, ਬਹੁਤ ਹੀ ਸ਼ਾਨਦਾਰ।
ਆ ਵੀ ਕਬੂਤਰ ਬਾਜੀ ਉੱਡਿਆ ਹੈ, ਹਰ ਰਾਤ ਨੂੰ ਉੱਤੇ ਰਹਿ ਕੇ ਦੂਸਰ ਦੇ ਵਿੱਚ ਸਾਰੇ ਬਿਠਾਤੇ ਸੀ ਇਹਨੇ।
ਠੀਕ ਆ,
ਵਿੱਚ ਨਹੀਂ ਆਇਆ ਸੀ, ਫੜਿਆ ਨਹੀਂ ਗਏ ਸਾਤੋਂ।
ਸਹੀ ਹੈ, ਸਹੀ ਆ। ਤੇ ਬਹੁਤ ਹੀ ਸ਼ਾਨਦਾਰ ਸ਼ੌਂਕ ਬਾਈ। ਫੇਰ ਤੁਹਾਨੂੰ ਦੱਸ ਦਈਏ, ਇਹ ਖੁੱਡੇ ਦੇ ਵਿੱਚ ਸਾਰੇ ਨਰ ਆ ਜਿਹੜੇ ਤੁਸੀਂ ਦੇਖਿਆ ਜੀ। ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਣੇ ਦੂਸਰੇ ਖੁੱਡੇ ਦਾ ਜੀ। ਠੀਕ ਆ ਮਿੱਤਰੋ,
ਇੱਧਰ ਆ ਮਦੀਨਾ ਨੇ।
ਐ ਲਓ ਬਈ, ਆਹ ਖੁੱਡਾ ਇੱਧਰ, ਇਹਦੇ ਵਿੱਚ ਸਾਰੀਆਂ ਮਦੀਨਾ ਨੇ।
ਆਹ ਲਓ ਜੀ, ਪਹੁੰਚ ਗਏ ਆਪਾਂ ਇਸ ਖੁੱਡੇ ਦੇ ਵਿੱਚ। ਇਹ ਵੱਡੀਆਂ ਆ ਜੀ?
ਹਾਂ, ਵੱਡੀਆਂ ਨੇ ਇਹ ਮਦੀਨਾ ਸਾਹਿਬ।
ਇਹ ਵੱਡੀਆਂ ਕਬੂਤਰੀਆਂ ਬਾਈ ਆ, ਇੱਕ ਡੱਬੀ ਫਿਰਦੀ ਆ।
ਇਹ ਕਾਕੇ ਵਾਲੇ ਕਬੂਤਰਾਂ ਦੀ ਆ।
ਠੀਕ ਆ।
ਇਹ ਵੀ ਬਿੰਦਰ ਵਾਲੇ ਕਬੂਤਰਾਂ ਦੀ ਆ। ਇਹ ਫੌਜੀ ਵਾਲਿਆਂ ਦੀ ਆ, ਇਹ ਫੌਜੀ ਵਾਲਿਆਂ ਦੀ, ਬਿੰਦਰ ਵਾਲੇ ਦੀ।
ਠੀਕ ਆ। ਆ ਨੀਲੀ ਵੀ ਬਿੰਦਰ ਵਾਲਿਆਂ ਨੇ ਕੱਢੀ ਆ।
ਹਾਂ, ਇਹ ਬਾਜੀ ਛੱਡੀ ਸੀ ਆਪਾਂ ਪੱਲੇ ਵਾਲੇ।
ਅੱਛਾ।
ਰਾਤ ਨੂੰ ਉੱਤੇ ਰਹਿ ਗਈ, ਦੁਸਰ ਪੈ ਗਈ ਸੀਗੀ।
ਅੱਛਾ, ਫੜੋਈ ਨਹੀਂ ਸੀ?
ਨਹੀਂ, ਫੜੀ ਨਹੀਂ ਗਈ ਸੀਗੀ।
ਠੀਕ ਆ, ਠੀਕ ਆ ਬਾਈ। ਆਹ ਦੇਖੋ ਬਾਈ, ਡੱਬੀ ਬਾਹਲੀ ਸੋਹਣੀ ਆ, ਸੁਨੱਖੀ ਆ।
ਇਹਦਾ ਬੱਚਾ ਇੱਕ ਤੇ ਕਮਾਲਪੁਰੇ ਛੱਡਿਆ ਸੀ ਉਦਣ ਆਪਾਂ ਬਾਜੀ, ਜਿਸ ਦਿਨ ਸੌਲੀ ਸੀਗੀ।
ਹਾਂਜੀ।
6:20 ਤੇ ਹਰ ਗਿਆ ਸੀਗਾ।
6:20 ਤੇ ਹਰਿਆ ਕਮਾਲਪੁਰੇ ਬਾਜੀ ਤੇ ਬਾਈ, ਬਹੁਤ ਗਰਮੀ ਸੀ ਉਸ ਦਿਨ। ਤੇ ਸੌਲੀ ਉਦੋਂ 4 ਵਜੇ ਦੇ ਕਰੀਬ ਬਾਜੀ ਜਿਹੜੀ ਨਿਬੜ ਗਈ ਸੀ। ਅਲੱਗ-ਅਲੱਗ ਏਰੀਆ ਦੇ ਵਿੱਚ ਅਲੱਗ-ਅਲੱਗ ਟਾਈਮ ਕਰਦੇ ਨੇ, ਕਿਉਂਕਿ ਖਿਡਾਰੀ ਬਈ ਇੱਕ ਤੋਂ ਇੱਕ ਪਏ ਆ ਤੇ ਕਬੂਤਰਾਂ ਦੀਆਂ ਨਸਲਾਂ ਦੀ ਗੱਲ ਕਰੀਏ, ਉਹ ਵੀ ਇੱਕ ਤੋਂ ਇੱਕ ਪਈਆਂ ਨੇ। ਪੂਰੀ ਸ਼ਾਹ ਅੱਖੀ ਕਬੂਤਰੀ ਆ ਇਹ, ਪਿੱਛੇ ਨੀਲੀ ਬੈਠੀ ਆ ਤੇ ਦੋ ਰੱਤੀਆਂ ਨੇ, ਇੱਕ ਮਖਿਆਲੀ ਆ ਤੇ ਇੱਕ ਜਿਹੜੀ ਹੈਗੀ ਆ ਲਾਲ ਰੱਤੀ ਆ। ਇਹਦੇ ਵਿੱਚ ਮਖਿਆਲਾ ਪਰ ਹੈ ਜੀ। ਆਹ ਦੇਖੋ, ਬਹੁਤ ਹੀ ਸ਼ਾਨਦਾਰ ਸ਼ੌਂਕ।
ਸਾਰੇ ਬਾਜੀਆਂ ਬੂਜੀਆਂ ਛੱਡੇ ਹੋਏ ਨੇ, ਕੋਈ ਨਹੀਂ ਹੈਗਾ।
ਲਗਭਗ ਬਾਜੀਆਂ ਉੱਡੇ ਹੋਏ ਕਬੂਤਰ ਆ ਬਈ, ਜਿਹਨਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ। ਗੋਲੇ ਪੱਖੋਵਾਲ ਦੇ ਬਈ ਇਹ ਕਬੂਤਰ ਨੇ ਬਾਈ, ਬਹੁਤ ਹੀ ਸ਼ਾਨਦਾਰ ਲਾਜਵਾਬ ਸ਼ੌਂਕ ਆ ਬਾਈ।
ਥੱਲੇ ਦਿਖਾ ਦਿਆਂ।
ਹਾਂ, ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ, ਬੱਚਿਆਂ ਦਾ ਕਰਾਈਏ ਸ਼ੌਂਕ। 14 ਬੱਚੇ ਬਾਈ ਹੁਣਾਂ ਨੇ ਤਿਆਰ ਕਰ ਲਏ, ਟਾਂਗੀਆਂ ਤੇ ਲਾ ਦਿੱਤੇ, ਫੁੱਲਾਂ ਵਾਲੀ ਛਤਰੀ ਆ ਬਾਈ। ਤੇ ਮਖਿਆਲੀਆਂ ਬਹੁਤ ਬਹੁਤ ਤਗੜੀਆਂ ਇਹਦੇ ਵਿੱਚ, ਕਾਲੀਆਂ ਮਖਿਆਲੀਆਂ। ਇਹ ਬਾਈ ਹੁਣਾਂ ਨੇ ਇੱਕ ਮੇਰੇ ਖਿਆਲ ਨਾਲ ਰੋਕੀ ਪਈ ਆ, ਕਿਉਂਕਿ ਵੱਡੀ ਹੋ ਚੁੱਕੀ ਆ, ਤੇ ਦੋ ਬੱਚੇ ਆ ਵਿੱਚ ਮੇਰੇ ਖਿਆਲ ਨਾਲ। ਠੀਕ ਹੈ ਜੀ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜ਼ਰੂਰ। ਤੇ ਥੱਲੇ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਕੀ ਕਬੂਤਰਾਂ ਦਾ, ਤੇ ਨਾਲੇ ਬਾਈ ਦੇ ਦੱਸਦੇ ਆ ਕਿੱਥੋਂ ਕਿੱਥੋਂ ਬਾਜ਼ੀਆਂ ਜਿੱਤੀਆਂ ਨੇ, ਜਿਹੜੀਆਂ ਸੀਲਡਾਂ ਪਈਆਂ ਨੇ ਘਰੇ। ਇਹ ਬਾਈ ਹੁਣਾਂ ਦਾ ਬੇਟਾ ਹੈ ਜੀ ਜੱਸਾ, ਤੇ ਨਾਲ ਹੁਣ ਪੂਰੀ ਮਦਦ ਕਰਾਉਂਦੇ ਨੇ। ਤੇ ਇੱਧਰੋਂ ਵੀ ਦੇਖ ਲਓ ਬਾਈ ਇੱਕ ਵਾਰੀ। ਐ ਲਓ ਜੀ, ਟੱਪਦੇ ਨੇ ਖੁੱਡੇ ਦੇ ਵਿੱਚ ਹੀ, ਜਿਹੜੀਆਂ ਛਤਰੀਆਂ ਲਾਈਆਂ ਹੋਈਆਂ ਨੇ ਦੋ, ਇੱਕ ਤੋਂ ਦੂਜੀ, ਦੂਜੀ ਤੋਂ ਪਹਿਲੀ, ਇਵੇਂ ਉੱਡਦੇ ਰਹਿੰਦੇ ਨੇ ਇਹ ਖੁੱਡਿਆਂ ਦੇ ਵਿੱਚ ਹੀ।
ਬਣਾਉਣਾ ਪੈ ਗਿਆ ਆਪਣਾ ਥੱਲੇ ਬੈਠਣ ਨੂੰ।
ਲਓ ਵੀ ਆ ਗਏ ਨੀਚੇ, ਤੇ ਤੁਹਾਨੂੰ ਹੁਣ ਸ਼ੌਂਕ ਕਰਾਈਏ। ਦੋ ਜੋੜੇ ਬਾਈ ਹੁਣਾਂ ਨੇ ਛੱਡਿਆ ਇਹਦੇ ਵਿੱਚ। ਆਹ ਲਓ ਜੀ, ਆਹ ਇੱਕ ਜੋੜਾ ਉਸਤਾਦ Foji Dhamot ਵਾਲੇ ਜਿਹੜੇ ਪਿਓਰ ਜਮਾਂ ਸਿਰਿਓਂ। ਕਹਿਣ ਨੂੰ ਬਹੁਤ ਦੁਨੀਆ ਕਹਿੰਦੀ ਵੀ ਸਾਡੇ ਕੋਲ ਵੀ ਆ, ਸਾਡੇ ਕੋਲ ਵੀ ਆ। ਬਾਬੇ ਬਿੱਟੂ ਕੋਲ ਵੀ ਪੂਰੇ ਪਿਓਰ ਆ ਬਾਈ। ਆਪਾਂ ਜਿਹਨਾਂ ਕੋਲ ਦੇਖੇ ਹੋਣਗੇ ਹੋਰ ਭਰਾਵਾਂ ਕੋਲ ਵੀ, ਠੀਕ ਹੈ ਜੀ। ਤੇ ਆਹ ਜੋੜੇ ਆ ਤੇ ਵਧੀਆ ਬਾਜ਼ੀਆਂ ਜਿੱਤੀਆਂ ਨੇ, ਵਧੀਆ ਰਿਜ਼ਲਟ ਆਇਆ, ਕਬੂਤਰ ਤੁਰੇ ਨਹੀਂ, ਵਿੱਚ ਹਰੇ ਵੀ ਨਹੀਂ। ਇਹ ਨਹੀਂ ਕਿ ਅਸੀਂ ਕਹਿੰਦੇ ਕਿ ਸਾਰੀਆਂ ਹੀ ਅਸੀਂ ਜਿੱਤੀਆਂ ਆ, ਕਾਫੀ ਤੁਰਦੇ ਵੀ ਆ, ਘਾਟੇ ਵਾਧੇ ਹੁੰਦੇ ਆ। ਤੇ ਆਹ ਜੋੜਾ ਜਮਾਂ ਸ਼ਾਹ ਅੱਖਾਂ ਦਾ, ਤੇ ਦੂਜਾ ਤੁਹਾਨੂੰ ਆਹ ਦਿਖਾ ਦਈਏ।
ਆਹ ਦੇਖੋ, ਆਹ ਵੱਡੀ ਕਬੂਤਰੀ ਆ, ਘਰ ਦੀ ਪੱਠੀ ਆ ਬਾਈ ਹੁਣਾਂ ਦੇ, ਤੇ ਕਬੂਤਰ ਆ ਜਿਹੜਾ ਬਾਬੇ ਬਿੱਟੂ ਧਮੋਟ ਦੇ ਘਰੋਂ ਆਇਆ ਹੋਇਆ ਉਹ ਕਬੂਤਰ ਆ। ਪੂਰਾ ਨਲੀ ਪੈਰਾ, ਜਮਾਂ ਸਿਰਿਓਂ ਇਹ ਵੀ ਜੋੜਾ ਜੀ, ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈਗਾ, ਜਮਾਂ ਪਿਓਰ ਕਬੂਤਰ ਨੇ ਇਹ ਦੋਵੇਂ। ਦੋ ਜੋੜੇ ਬਾਈ ਇਹ ਆ, ਜੋੜੇ ਹੀ ਲਾਤੇ ਬਾਈ ਹੁਣਾਂ ਨੇ। ਉਧਰ ਵੀ ਜਿਹੜੇ ਤੁਹਾਨੂੰ ਦਿਖਾਏ ਆ, ਲਗਭਗ ਜੋੜੇ ਫੌਜੀ ਵਾਲਿਆਂ ਦੇ ਜ਼ਿਆਦਾ ਲਾਏ ਨੇ, ਕਿਉਂਕਿ ਇਹਨਾਂ ਦਾ ਰਿਜ਼ਲਟ ਵਧੀਆ ਆਉਂਦਾ, ਲਾਸਟ ਟਾਈਮ ਤੇ ਜ਼ੋਰ ਵੀ ਬਹੁਤ ਲਾਉਂਦੇ ਆ ਬਾਈ। ਬਾਕੀ ਜਿੱਤ ਹਾਰ ਜਿਹੜੀ ਹੁੰਦੀ ਆ ਕਿਸਮਤ ਦੀ, ਮੁਕੱਦਰਾਂ ਦੀ ਹੁੰਦੀ ਆ। ਤੇ ਅੰਦਰ ਬਾਈ ਤੁਹਾਨੂੰ ਦਿਖਾ ਦਈਏ ਬਾਈ ਹੁਣਾਂ ਦੇ ਕੱਪ ਜਿਹੜੇ ਬਾਜੀਆਂ ਜਿੱਤੇ ਨੇ। ਆਹ ਕਰੋ ਸ਼ੌਂਕ। ਤੇ ਗੁਰੀ ਬਾਈ ਨੇ ਨੀਂਦ ਲੱਗਦਾ ਕਰ ਲਈ ਆ ਪੂਰੀ, ਲੇਟੇ ਹੋਏ ਆ। ਆਹ ਕਰੋ ਸ਼ੌਂਕ ਮੇਰੇ ਵੀਰ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜਰੂਰ।
ਪੂਰੀ ਜਗ੍ਹਾ ਹੈ ਨਹੀਂ, ਕਿੱਥੇ ਰੱਖ ਦਈਏ।
ਪੱਖੋਵਾਲ ਪਿੰਡ ਦੇ ਵਿੱਚ ਬੈਠੇ ਹੋਏ ਆ ਫੇਰ ਜੀ, ਜਿੱਥੇ ਤੁਸੀਂ ਸ਼ੌਂਕ ਕਰ ਰਹੇ ਹੋ ਗੋਲੇ ਬਾਈ ਦੇ ਕਬੂਤਰਾਂ ਦਾ। ਤੇ ਬਹੁਤ ਹੀ ਵਧੀਆ, ਤੇ ਬਾਈ ਹੁਣੀ ਆਪ ਵੀ ਵਧੀਆ। ਬਾਈ ਐਰਕਾ ਕਿੰਨੀਆਂ ਕੁ ਬਾਜੀਆਂ ਛੱਡੀਆਂ ਸੀ ਆਪਾਂ?
ਬਾਜੀਆਂ 14-15 ਕੁ ਛੱਡ ਹੋਈ।
14-15 ਛੱਡੀਆਂ, ਤੇ ਜਿੱਤੀਆਂ ਕਿੰਨੀਆਂ ਆਪਾਂ?
ਜਿੱਤ ਗਏ ਹੋਵਾਂਗੇ 9-10 ਬਾਜੀਆਂ ਜਿੱਤ ਗਏ।
9-10 ਬਾਜੀਆਂ ਜਿੱਤ ਗਏ ਆਪਾਂ। ਤੇ ਵਧੀਆ ਜਿੱਤੀਆਂ ਨੇ ਬਾਈ, ਜਿੰਨੀਆਂ ਵੀ ਬਾਜੀਆਂ ਜਿੱਤੀਆਂ ਨੇ।
ਪੂਰੇ ਟੌਪ ਦੀਆਂ ਜਿੱਤੀਆਂ।
ਇਹ ਨਹੀਂ ਹੈਗਾ ਵੀ ਆਪਾਂ 10ਾਂ 'ਚ ਵੰਡ ਲਈਆਂ, 15 'ਚ ਵੰਡ ਲਈ, ਇੱਕ ਦੋਵਾਂ 'ਚ ਹੀ ਕੰਮ ਚੱਲਿਆ, ਕਿਤੇ ਕੱਲੇ ਕੱਲੇ ਵੀ ਰਹੇ ਨੇ। ਠੀਕ ਹੈ ਜੀ। ਤੇ ਬਾਕੀ ਮਿੱਤਰੋ, ਸ਼ੌਂਕ ਕਿੱਦਾਂ ਦਾ ਲੱਗਾ ਜਰੂਰ ਦੱਸਿਓ, ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਆਵਾਂਗੇ ਜੀ। ਤੇ ਆਹ ਬਾਈ ਹੁਣਾਂ ਨੇ ਸਾਰੇ ਦੇ ਸਾਰੇ ਦੇਖੋ, ਕਈਆਂ ਥਾਵਾਂ ਤੋਂ ਵਿਸ਼ੇਸ਼ ਸਨਮਾਨ ਹੋਇਆ ਹੋਇਆ, ਸਾਰੇ ਬੰਨੇ ਜਿਹੜੇ ਲਾਏ ਹੋਏ ਨੇ, ਤੇ ਕੁਝ ਜਿੱਤੇ ਹੋਏ ਕੱਪ ਨੇ ਜਿਹੜੇ ਉਹ ਨੇ। ਠੀਕ ਹੈ ਜੀ। ਤੇ ਚੈਨਲ ਆਪਣਾ ਮਿੱਤਰੋ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਦੱਸਿਓ। ਨਵੀਂ ਵੀਡੀਓ ਆਉਣ ਤੱਕ ਲਈ ਮਿੱਤਰੋ ਕਰੋ ਇੰਤਜ਼ਾਰ, ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਆ ਰਹੇ ਹਾਂ। ਠੀਕ ਹੈ ਜੀ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਤੇ ਪੱਖੋਵਾਲ ਪਿੰਡ ਦੇ ਵਿੱਚ ਇਹ ਕੀਤਾ ਤੁਸੀਂ ਗੋਲੇ ਬਾਈ ਦੇ ਕਬੂਤਰਾਂ ਦਾ ਸ਼ੌਂਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।